ਲੈ ਵੀ ਗੱਭਰੂ ਨੇ ਚੱਕ ਲਈ ਆ ਰੇਹੜੀ। ਇਹ ਕਾਹਦੇ ਲਈ ਚੱਕੀ ਮਿੱਤਰਾ?
ਭੁੱਕੀ ਲਿਆਉਣੀ ਇਹਦੇ ਵਿੱਚ ਭਰ ਕੇ।
ਕੀ ਲਿਆਉਣੀ ਆ?
ਭੁੱਕੀ।
ਹਾਏ ਤੇਰੀ ਭੈਣ, ਭੁੱਕੀ ਕਿੰਨੀ ਕੁ ਲਿਆਉਣੀ ਆ ਇਹ?
ਵੇਲਾ ਕਿੰਨੀ ਆਊਗੀ, ਘੱਟੋ ਘੱਟ ਭੈਣ 10-15 ਕਿਲੋ ਆਣੀ ਆ।
ਸਵਾਹ ਆਉਣੀ ਭੈਣ ਦੇ ਨਾ, ਕਿਲੋ ਦਾ ਵੱਡਾ ਪੈਕਟ ਬੋਰਾ ਹੁੰਦਾ ਵਾ, ਕਿਲੋ ਸਵਾ ਕਿਲੋ ਮਾਲ ਹੁੰਦਾ ਉਹ ਚ।
ਨਾ ਨਾ, 10-15।
ਸਾਬਤ ਨਾ ਪੀਸੇ ਲਾਉਣਾ?
ਨਾ ਨਾ, ਪੀਸ ਕੇ ਲਿਆਵਾਂਗੇ ਵਿੱਚ।
ਪੀਸ ਕੇ, ਹਾਂ, ਪੀਸ ਕੇ ਤਾਂ ਆ ਜਾਊਗਾ।
ਉਹੀ ਕਹਿਣਾ ਕਿੰਨਾ 15-20 ਕਿਲੋ ਆ ਜਾਊਗਾ।
ਐਂ ਕਰੀਏ ਤੇ ਓਏ ਭਰ ਕੇ ਨਾ ਪੋਸਤ ਤੇ ਇੰਡੀਆ ਲੈ ਚਲੀਏ, ਪੰਜਾਬ ਚ ਵਿੱਚ ਹੀ ਜਾ ਕੇ ਢਾਬਿਆਂ ਤੇ ਭੈਣ ਚੋ।
ਹੁਣ ਕਿ ਵੇਲਾ ਵੇਲਾ ਜਿਹੜੇ ਮਰਜ਼ੀ ਬਾਰਡਰ ਤੋਂ ਲੰਘਾ ਦੇ, ਕੋਈ ਚੱਕਰ ਹੈਗਾ ਇੱਥੇ?
ਹਾਂ, ਸਹੀ ਗੱਲ ਆ। ਨਹੀਂ ਨਹੀਂ, ਐ ਕਰੀਏ, ਪੋਸਤ ਵੀ ਨਾ ਇੰਡੀਆ ਭੇਜ ਦੇ, ਢਾਬਿਆਂ ਤੇ ਵੇਚਣਾ ਸ਼ੁਰੂ ਕਰ ਦੀ। ਲਓ ਵੀ ਮਾਲ ਹੈਗਾ।
ਨਾਲੇ ਪਿਓਰ ਭੈਣ ਚੋਦ, ਇਹ ਨਹੀਂ ਉੱਥੇ ਪਾ ਕੇ ਸਪਰੇਆਂ ਪਾਏ।
7-8 ਹਜ਼ਾਰ ਨੂੰ ਉੱਥੇ ਕਿਲੋ ਵਿਕ ਜਾਣਾ ਤੇ ਇੱਥੇ ਭੈਣ ਦੇ ਨਾਲ ਕਿਲੋ ਹੀ 15,000 ਰੁਪਏ ਦਾ।
ਉਹੀ ਕਹਿੰਦਾ।
ਇਹ ਤਾਂ ਘਾਟੇ ਸੌਦਾ ਆਪਣੇ ਲਈ।
ਨਹੀਂ, ਘਾਟੇ ਘੂਟੇ ਦੀ ਗੱਲ ਛੱਡ ਤੇ ਹੁਣ ਕਿ ਇਹ ਤਾਂ ਨਹੀਂਗਾ ਵੀ ਉਹਨਾਂ ਵਾਂਗੂ ਸਾਲਿਓ ਫੱਕੇ ਮਾਰ ਕੇ ਖਾਣਾ ਨਾ, ਐਵੇਂ ਕਿ ਚਮਚਾ ਖਾ ਲਈਏ ਤੇ ਸਵਾਦ ਹੀ ਆਈ ਜਾਂਦਾ।
ਹਾਂ, ਪਰ ਆਪਾਂ ਨੂੰ ਪਤਾ ਇਹ ਐਕਸਪੀਰੀਅੰਸ ਇਹ ਮੁੰਡੇ ਨੇ ਕੀਤਾ, ਇਹਨੂੰ ਪਤਾ ਜ਼ਿਆਦਾ, ਮੈਨੂੰ ਨਹੀਂ ਪਤਾਗਾ। ਪਰ ਜੇ ਆਪਾਂ ਕਿਲੋ ਇੱਥੋਂ ਲੈਣਾ ਵਾ ਤੇ ਇੰਡੀਆ ਦਾ ਲਗਭਗ 14 ਤੋਂ 15,000 ਰੁਪਏ ਦਾ ਕਿਲੋ ਪੈਣਾ ਤੇ ਇੰਡੀਆ 7-8 ਹਜ਼ਾਰ ਦਾ ਮਿਲ ਜਾਣਾ ਕਮਲਿਆ। ਫਿਰ ਆਪਣਾ ਸੌਦਾ ਘਾਟੇ ਦਾ ਇਹ।
ਨਹੀਂ, 7-8 ਹਜ਼ਾਰ ਚ ਮਿਲ ਜਾਂਦਾ ਜਾਣਾ, ਮੈਂ ਮੰਨਦਾ ਇਹ ਗੱਲ, ਪਰ ਗੱਲ ਇਹ ਆ ਵੀ ਉੱਥੇ ਪਤਾ ਹੀ ਨਹੀਂ ਕੀ ਖੇਹ ਸਵਾਹ ਪਾਈ ਜਾਂਦੇ ਸਾਰੇ, ਪਰ ਇੱਥੇ ਸਾਲਾ ਇਹ ਤਾਂ ਹੈਗਾ ਵੀ ਸਾਲਾ ਆਪਣੇ ਸਾਹਮਣੇ ਆ।
ਪਿਓਰ ਹੈ। ਗੱਭਰੂ ਝੂਠ ਮਾਰਦਾ, ਸਾਰੀ ਗੱਲਾਂ ਝੂਠ ਮਾਰਦਾ, ਕੋਈ ਪੋਸਤ ਨਹੀਂ ਲੈ ਕੇ ਆਉਣਾ। ਇਹ ਹੁਣ ਚੱਲਿਆ, ਇਹ ਚੱਲਿਆ ਸਟੋਰ ਤੇ ਤੋਰੀਆਂ ਲੈਣ ਤੇ ਕੱਦੂ ਲੈਣ ਸਟੋਰ ਤੇ ਚੱਲਿਆ ਇਹ।
ਵੇਲਾ ਨਹੀਂ ਨਹੀਂ, ਉਹੀ ਕਹਿੰਦੇ ਪਿਆ ਭੈਣ ਗਲੀ ਦੇ ਮੋੜ ਤੇ ਦੁਕਾਨ ਹੁੰਦੀ ਸੀ ਤੇ ਉੱਥੇ ਕਦੇ ਟਮਾਟਰ ਵੀ ਨਹੀਂ ਫੜਨ ਗਏ ਸੀ।
ਤੇ ਆਹ ਵੇਖ ਲਾ, ਆਹ ਵੇਖ ਲਾ, ਰੇਹੜੀ ਸਪੈਸ਼ਲ ਭਾਬੀ ਨੇ ਰੇਹੜੀ ਲੈ ਕੇ ਦਿੱਤੀ ਵੀ ਤੂੰ ਲਫਾਫਾ ਨਹੀਂ ਫੜਨਾ, ਵੀ ਰੇਹੜੀ 'ਚ ਪਾ ਕੇ ਸਮਾਨ ਲੈ ਕੇ ਆਉਣਾ।
ਹੋਰ ਉਹੀ ਕਹਿਣਾ ਮੈਂ।
ਸਹੀ ਗੱਲ ਆ। ਤੁਹਾਨੂੰ ਤਾਂ ਜਮਾਂ ਨੇੜੇ ਸੀਗਾ ਵੀ ਸ਼ਾਪਾਂ ਸੀ ਨਾ।
ਗ੍ਰੀਨ ਫੋਰਟ ਹੋਰ ਭੈਣ।
ਨਹੀਂ ਨਹੀਂ, ਗ੍ਰੀਨ ਫੋਰਟ ਨਹੀਂ, ਪਿੰਡ।
ਉਹੀ ਕਹਿਣਾ ਪਿਆ, ਉਹੀ।
ਨਾਲ ਹੀ ਭਈਆਂ ਦੀਆਂ ਸਟਾਲਾਂ ਹੁੰਦੀਆਂ ਸੀ ਵੀ ਚੱਕ ਲਿਓ ਆਲੂ ਗੰਢੇ ਲਿਆਓ ਨਾ, ਵੀ ਸ਼ਰਮ ਆਉਂਦੀ ਆ, ਪਰ ਇੱਥੇ ਸ਼ਰਮਾਂ ਉੱਡ ਗਈਆਂ।
ਇੱਥੋਂ ਤੱਕ ਕਿ ਉਹ ਘਰੇ ਵੀ ਫੜਾ ਜਾਂਦਾ ਹੁੰਦਾ ਸੀ।
ਇਹ ਕਿੰਨੇ ਦੀ ਇਹ?
ਆ ਭੈਣ ਦੇ ਵੇਖ ਲਾ ਵੀ 1500 ਦੀ ਆ ਇਹ।
ਇੰਡੀਆ ਦੇ ਇੱਧਰ ਦੀ ਗੱਲ ਕਰ, ਇੱਥੋਂ ਤਾਂ 15 ਰੁਪਈਏ ਦੀ ਆ, ਇੱਥੇ ਤਾਂ 15 ਪੌਂਡਾਂ ਦੀ ਆ।
ਤੇ 1500
ਉਹ ਵੀ ਸਬਜ਼ੀ ਪਾਉਣ ਲੈ ਕੇ ਆਂਦੇ ਆ। ਤੇ ਅਸੀਂ ਜਾ ਰਹੇ ਆ ਬਰੋਡਵੇ ਤੇ ਕੁਆਲਿਟੀ ਫੂਡ ਤੁਰ ਕੇ।
ਤੇ ਮੈਨੂੰ ਲੱਗਦਾ ਆਪਣੇ ਪਿੰਡ ਇਹ ਜੇ
ਸਬਜ਼ੀ ਲੈਣ, ਇਹ ਮੈਂ ਤਾਂ ਕੁਝ ਨੀ ਲੈਣਾ, ਇਹਨੇ ਲੈਣੀ ਸਬਜ਼ੀ ਜੋ ਵੀ ਲੈਣੀ।
ਆਪਣੇ ਪਿੰਡ ਤਾਂ 200-300 ਦੀ ਬਣੀ ਹੋਊਗੀ ਇਹੋ ਜਿਹੀ, ਹਨਾ?
ਇਹ ਆਪਣੇ ਵਰਤਦਾ ਕੋਈ ਨਹੀਂਗਾ।
ਭਲਾ ਕੁਛ ਵੀ ਆ, ਮਿਲਣ ਨੂੰ ਤਾਂ ਮਿਲ ਹੀ ਸਕਦੀ 200-300 ਦੀ।
ਯਾਰ ਆਪਣੇ ਕੋਈ ਵਰਤਦਾ ਨਹੀਂ, ਇਹਨੂੰ ਕੋਈ ਵਰਤਦਾ ਹੀ ਨਹੀਂਗਾ।
ਸ਼ਹਿਰਾਂ ਸ਼ੂਰਾਂ 'ਚ ਤਾਂ ਕਈ
ਸ਼ਹਿਰਾਂ 'ਚ ਵਰਤਦਾ, ਪਤਾ ਨਹੀਂ ਆਪਾਂ ਨੂੰ ਕਿੰਨੇ ਦੀ ਆ।
ਪਰ ਮੇਰੇ ਖਿਆਲ ਨਹੀਂ ਯਾਰ, ਅਗਲਾ ਗੱਡੀ
ਵੇਖੋ, ਅਸੀਂ ਹੁਣ ਜਾ ਰਹੇ ਤੁਰ ਕੇ ਤੇ ਉੱਥੇ ਅਸੀਂ ਮੋਟਰਸਾਈਕਲ ਤੋਂ ਬਿਨਾ ਮੂਤਨ ਨਹੀਂ ਜਾਂਦੇ ਸੀਗੇ।
ਨਹੀਂ, ਤੇ ਬਾਕੀ ਗੱਲ ਇਹ ਆ ਵੀ ਉਹ ਆਪਣੇ ਸਕੂਟਰੀਆਂ ਸਕਾਟਰੀਆਂ ਹੋਣ ਕਰਕੇ ਉਹਦੇ ਵਿੱਚ ਸਮਾਨ ਪੈ ਜਾਂਦਾ ਹੀ ਆ ਨਾ।
ਇੱਥੇ ਹੁਣ ਸਕੂਟਰੀ ਵੀ ਹੈ ਨਹੀਂਗੀ, ਸਕੂਟਰੀ ਪੈਂਦੀ ਮਹਿੰਗੀ, ਕਾਰ ਸਸਤੀ ਪੈਂਦੀ, ਸਕੂਟਰੀ ਮਹਿੰਗੀ ਪੈਂਦੀ ਆ।
ਮਹਿੰਗੀ ਪੈ ਜਾਂਦੀ, ਜੇ ਸਕੂਟਰੀ ਤੋਂ ਲੈਣਾ ਹੋਵੇ ਉਦੋਂ ਸਕੂਟਰੀ ਤੋਂ ਗਾਂਹ ਸਾਈਕਲ ਮਹਿੰਗਾ ਪੈ ਜਾਂਦਾ ਨਹੀਂ ਫਿਰ।
ਸਾਈਕਲ ਤਾਂ ਆਈ ਆ। ਤੇ ਮੁੰਡਾ ਕਹਿੰਦਾ ਵੀ ਚੱਲਿਆ ਸ਼ਾਪਿੰਗ ਕਰਨ, ਸਬਜ਼ੀ ਸੁਬਜ਼ੀ ਲੈਣੀ ਕਹਿੰਦਾ।
ਵੀ ਆਰਡਰ ਤੈਨੂੰ ਪਤਾ ਹੀ ਆ, ਹਾਈ ਕੋਰਟ ਦਾ ਆਰਡਰ ਆਇਆ ਵੀ ਮੈਂ ਕੰਮ ਤੇ ਆ ਤੇ ਸੁਪਰੀਮ ਕੋਰਟ ਦਾ ਆਰਡਰ ਆਇਆ ਵੀ ਫੋਨ ਤੇ ਵੀ ਆਹ ਫਲਾਨੀ ਸਬਜ਼ੀਆਂ ਲੈਣੀਆਂ, WhatsApp message ਆ ਗਿਆ ਇਹਨੂੰ।
ਹਾਈ ਕੋਰਟ ਨਹੀਂ, ਸੁਪਰੀਮ ਕੋਰਟ ਭਰਾਵਾ। ਹਾਂ, ਸਹੀ ਗੱਲ ਆ।
ਸੁਪਰੀਮ ਕੋਰਟ ਦਾ ਆਰਡਰ ਹੈ, ਉਹ ਵੀ ਰਿਟਨ ਚ, WhatsApp ਤੇ ਰਿਟਨ ਚ ਹੈ, ਫਲਾਨੀਆਂ ਫਲਾਨੀਆਂ ਚੀਜ਼ਾਂ ਲੈ ਕੇ ਆਉਣੀਆਂ ਤੇ ਉਹੀ ਆਉਣਗੀਆਂ। ਤੇ ਉਹਨੇ ਸਪੈਸ਼ਲੀ ਕਿਹਾ ਵੀ ਐਕਸਟਰਾ ਪੈਸੇ ਨਹੀਂ ਲਾਉਣੇ।
ਨਹੀਂ, ਐਕਸਟਰਾ ਤਾਂ ਉਹਨੇ ਕੁਛ ਨਹੀਂ ਕਿਹਾ ਵੀ ਨਹੀਂ ਲਾਉਣੇ, ਉਹਨੇ ਤਾਂ ਕਿਹਾ ਜਿੰਨੇ
ਉਹ ਤਾਂ ਹੁਣ ਮੈਂਸ਼ਨ ਕੀਤਾ ਨਾ ਹਾਈ ਕੋਰਟ ਨੇ ਰਿਟਨ ਚ, ਹਾਂ, ਰਿਟਨ ਚ ਲਿਖ ਕੇ ਮੈਂਸ਼ਨ ਕੀਤਾ ਵੀ ਉਹੀ ਚੀਜ਼ਾਂ ਆਉਣੀਆਂ, ਹੋਰ ਕੋਈ ਚੀਜ਼ਾਂ ਨਹੀਂ ਆਉਣੀਆਂ ਇਸ ਤੋਂ ਇਲਾਵਾ।
ਹੋਰ ਤੈਨੂੰ
ਬਾਕੀ ਲੱਗ ਜੂ ਪਤਾ, ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਲੈਣਾ ਇਹਨੇ, ਤੋਰੀਆਂ ਕਿਹੜੇ ਲੈਣੀਆਂ, ਕਾਲੇ ਤੋਰੀਆਂ ਕਿ ਚਿੱਟੀਆਂ ਤੋਰੀਆਂ ਲੈਣੀਆਂ?
ਕਾਲੀਆਂ।
ਕਾਲੀਆਂ ਤੋਰੀਆਂ ਲੈਣੀਆਂ, ਚਿੱਟੀਆਂ ਲੈਣੀਆਂ। ਚਲ ਕੋਈ ਨਾ, ਇਹਨੂੰ ਲਿਜਾਨੇ ਆ ਤੇ ਤੈਨੂੰ ਦੱਸ ਦੇਣਾ। ਲਓ ਵੀ ਮਿੱਤਰ ਪਿਆਰੇ, ਤੁਰਦੇ ਤੁਰਦੇ ਪਹੁੰਚ ਗਏ ਬਰੋਡਵੇ ਤੇ। ਟ੍ਰੈਫਿਕ ਵੀ ਆ ਤੇ ਵੀਕਐਂਡ ਤੇ ਟ੍ਰੈਫਿਕ ਹੋ ਹੀ ਜਾਂਦਾ। ਸ਼ਾਮ ਦਾ ਵੇਲਾ, ਟਾਈਮ ਵੱਜ ਗਿਆ 7, ਦਿਨ ਆ ਬਹੁਤ ਵੱਡੇ, ਹੁਣ ਜਾ ਕੇ 10 ਵਜੇ ਦਿਨ ਛਿਪਦਾ।
ਹੁਣ ਵੇਖੋ, ਸ਼ਾਇਦ ਐਤਵਾਰ ਛੁੱਟੀ ਪਤਾ ਨਹੀਂ ਹੈਗੀ ਕਿ ਨਹੀਂ ਐਤਕੀ, ਤੇ ਖੁੱਲ੍ਹੀ ਜਾਊ।
ਇਹ ਹੈਗਾ ਬਰੋਡਵੇ ਮੇਨ ਲਾਈਟਾਂ ਵਾਲਾ ਚੌਂਕ। ਹਾਂ, ਤੇਰਾ ਇੱਕ ਸਟੇ ਦਾ ਪੱਕਾ ਗੱਭਰੂ ਦਾ। ਉੱਡਦੀ ਟਾਈਮ ਨਹੀਂ ਮੈਨੂੰ ਤਾਂ ਚੱਕਰ ਆ ਗਈ।
ਫੇਰ ਹੁਣ ਤੂੰ ਕੀ ਲੈਣਾ, ਤੋਰੀਆਂ?
ਮੈਂ ਤਾਂ ਨੀ ਲੈਣੀ, ਤੂੰ ਲੈਣੀ ਆ, ਮੈਂ ਤਾਂ ਨੀ ਲੈਣੀ ਭਰਾ।
ਮੇਰਾ ਹੈਲਪਰ ਨੂੰ ਸਾਲਾ ਐਡਾ ਕਿੱਡਾ ਕੁ ਸਮਾਨ ਲੈਣਾ ਆਪਾਂ।
ਮੈਂ ਤਾਂ ਤੇਰੀ ਹੈਲਪ ਕਰਨ ਆਇਆ, ਹੈਲਪ ਕਰਨ ਆਇਆ ਵੀ ਸਮਾਨ ਵਾਹਵਾ ਲੈਣਾ ਮੇਰੇ ਭਰਾ ਨੇ, ਵੀ ਤਾਂ ਇੱਕ ਰੇਹੜੀ ਲਿਆਂਦੀ।
ਮੈਂ ਕਹਿਣਾ ਕੋਈ ਜ਼ਿਆਦਾ ਨਹੀਂ ਲੈਣਾ ਆਪਾਂ। ਹਾਂ।
ਤੇਰੀ ਹੈਲਪ ਕਰਨ ਆਇਆ, ਸਮਾਨ ਵਾਹਵਾ ਲੈਣਾ, ਤਾਂ ਕਰਕੇ ਰੇਹੜੀ ਲਿਆਂਦੀ ਆ ਵੀ ਤੈਨੂੰ ਤਕਲੀਫ ਨਾ ਆਵੇ ਤੈਨੂੰ ਸਮਾਨ ਚੱਕਣ 'ਚ।
ਅੱਛਾ, ਫੇਰ?
ਇਸ ਕਰਕੇ ਤੇਰੇ ਨਾਲ ਮੈਂ ਹੈਲਪ ਕਰ ਰਿਹਾ ਨਾ, ਮੈਂ ਕਿਹਾ ਮੇਰੇ ਭਰਾ ਨੂੰ ਕੋਈ ਤਕਲੀਫ ਨਾ ਆਵੇ ਨਾ।
ਆਹੋ, ਉਹ ਅੱਜ ਹੀ ਗੋਰਾ ਆਇਆ ਨਾਲ, ਨਹੀਂ ਤਾਂ ਊਂ ਗੋਰੇ ਨੂੰ ਕਹਿ ਦਈਏ ਨਾ ਕੰਮ ਕਰਦੇ, ਮਰ ਜਾਂਦਾ ਭੈਣ ਦੇ। ਜਿਹੋ ਜਿਹੇ ਦਾ ਹਾਲਾਤ ਪਿੰਡ ਸੀ, ਉਹੀ ਹਾਲਾਤ ਇੱਥੇ ਆ।
ਨਹੀਂ, ਜੇ ਤਾਂ ਮੈਂ ਜੇ ਥੋੜਾ ਥੱਕਿਆ ਫਿਰ ਤਾਂ ਮੈਂ ਕਾਹਦਾ ਨਿਕਲਦਾ।
ਹੈਂ ਗੋਰੇ? ਥੱਕੇ ਨੂੰ ਭੈਣ ਚੋ ਬਹੁਤ ਜ਼ਿਆਦਾ ਉਹਦੇ ਕਾਹਨੂੰ ਕੋਈ ਬੋਰੀਆਂ ਚੱਕ ਕੇ ਆਇਆ ਹੁਣਾ। ਨਾ ਗੋਰੇ ਭੈਣ ਟੋਟੇ ਨਹੀਂ ਆਏ।
ਲੈ ਵੀ ਹੈਪੀ ਦਾ ਫੇਵਰੇਟ ਪਲੇਸ ਆ ਗਿਆ ਕੁਆਲਿਟੀ ਫੂਡ, ਇੱਥੇ ਸਬਜ਼ੀਆਂ ਦੀ ਭਰਪੂਰ ਮਾਤਰਾ 'ਚ ਸਾਰਾ ਕੁਝ ਮਿਲ ਜਾਂਦਾ, A to Z, ਜੋ ਮਰਜ਼ੀ ਲੈ ਲਓ, ਦੋ ਜੁਣੀ ਦੁਨੀਆ ਦੇ ਜਹਾਨ ਦਾ ਸਾਰਾ ਕੁਝ ਮਿਲ ਜਾਂਦਾ। ਆਏਗੀ ਬੱਸ ਲੈਣ, ਜੇ ਕੋਈ ਇਹਦੇ 'ਚ ਕਾਰ ਲੈ ਕੇ ਵੜ ਗਿਆ, ਉਹ ਸਾਹਮਣੇ ਲੱਗਾ ਕੈਮਰਾ, ਨਾਲ ਹੀ 80, 60 ਕੇ 70, 80 ਪਾਉਂਡ ਦੀ ਟਿਕਟ ਆ ਜਾਣੀ ਆ, ਤਾਂ ਹੀ ਵੇਲਾ ਕੋਈ ਚਲਾ ਨਹੀਂ ਰਿਹਾ। ਜ਼ੀਰਾ ਲਿਆ, ਇਹ ਨਾ ਲਿਆ ਕਰ, ਕਹਿੰਦਾ ਇੰਨੀ ਤਾਕਤ ਸਰੀਰ 'ਚ ਕਿੱਥੇ ਜਾਣਾ ਤੂੰ? ਇੰਨਾ ਕੁ ਨਾ ਖਾਇਆ ਕਰ, ਤਾਕਤ ਚੀਜ਼ਾਂ ਨਾ ਖਾਇਆ ਕਰ। ਕਮਲਾ, ਕਿੱਥੇ ਜਾਣਾ ਤਾਕਤ ਚੀਜ਼ਾਂ ਖਾ ਕੇ? ਇੱਕ ਤੇਰਾ ਮਿਹਦਾ ਵੀ ਕਮਜ਼ੋਰ ਆ, ਤੇਰਾ ਮਿਹਦਾ ਕਮਜ਼ੋਰ ਆ ਕੰਜਰ ਦਾ, ਨਾ ਖਾਇਆ ਕਰ ਤਾਕਤ ਚੀਜ਼ਾਂ।
ਹਾਂ, ਤਾਕਤ ਤੈਨੂੰ ਚੰਗੀ ਨਹੀਂ ਲੱਗਦੀ ਤਾਕਤ ਨਾਲ ਚੀਜ਼ਾਂ ਇਹ?
ਪੋਲੀਥੀਨ ਨਹੀਂ ਪਾਉਣਾ ਇਹ?
ਨਹੀਂ ਨਹੀਂ, ਆ ਬਸ ਬਸ ਪੈਕ ਕੀਤਾ, ਤਾਕਤ ਨਾਲ ਚੀਜ਼ ਤੂੰ ਬਾਹਲੀ ਨਾ ਖਾਣਾ।
ਇਹ ਥੋੜਾ ਭੈਣ ਚੱਕ ਕੇ ਲਿਆ।
ਇਹ ਕੀ ਓਏ?
ਓਏ ਆਹੀ ਜਿਹੜੀਆਂ ਆਪਾਂ ਮੈਂ ਕਹਿੰਦਾ
ਕਾਲੇ ਤੋਰੀਆਂ ਨਹੀਂ ਕੰਜਰ ਦੇ, ਪਤਾ ਨਹੀਂ ਹੋਰ ਹੀ ਕੋ ਇਹਦਾ।
ਆਹ ਨਾ ਲੈ ਕੇ ਚੱਲੀਏ ਯਾਰ ਕੀ।
ਮੈਨੂੰ ਤਾਂ ਪਤਾ ਨਹੀਂ ਹੈ ਕੀ ਇਹ।
ਬਹੁਤ ਸਵਾਦ ਬਣਦੀਆਂ
ਇਹ ਕੀ ਲਿਖਿਆ? ਵਧੀਆ ਲੱਗਦੀ ਤੈਨੂੰ ਇਹ?
ਬਾਹਲੀਆਂ ਸਵਾਦ ਬਣਦੀਆਂ ਯਾਰ ਇਹਦਾ।
ਇਹ ਹੈ ਤਾਂ ਦੋ ਜਾਣੇ ਤੇ ਤੂੰ 2 ਕਿਲੋ ਕੀ ਕਰਨੀ ਲੈ ਕੇ ਓਏ? ਪਾਈਆ ਤੈਨੂੰ ਮੁੱਕਦੀ ਨੀ ਦੋ ਜੀਵਾਂ ਨੂੰ। ਤੇ 4 ਦਿਨ ਤੁਸੀਂ ਕੱਢ ਰਹੇ ਨੇ ਪਾਈਆ ਦੇ ਨਾਲ ਹੀ। ਤੇ ਆਹ ਤੁਸੀਂ ਘੱਟੋ ਘੱਟ ਹਫਤਾ ਹਫਤਾ ਨਹੀਂ ਖਾਧਾ ਜਾਣਾ ਹਫਤੇ।
ਚਾਲ ਆ ਵਧੀਆ।
ਕੋਈ ਇਹ ਤਾਕਤ ਵਾਲੀ ਚੀਜ਼ ਆ ਕੰਜਰ ਦੇ ਆ। ਕੀ ਵੇਖਣਾਗਾ? ਹਾਈ ਕੋਰਟ ਦਾ ਆਰਡਰ ਆ। ਹੁਣ ਖੋਲ ਲੈ WhatsApp, ਨਹੀਂ WhatsApp ਨਹੀਂ ਵਿਖਾਉਣਾ, ਪਰਸਨਲ ਚੀਜ਼ਾਂ। ਹਾਈ ਲੈ।
ਸਨੈਕਸ, ਇੱਕ ਹੋਰ ਵੀ।
ਵੇਖਿਆ, ਹਾਈ ਕੋਰਟ ਨੇ ਭੇਜੀ ਨਾ ਲਿਸਟ ਤੇ ਉਹ ਹੁਣ ਚੈੱਕ ਹੋ ਰਹੀ ਆ। ਕੀ ਬੈਂਗਣ? ਬੈਂਗਣ ਮਿਲਦਾ, ਉਹ ਲੱਗੇ ਆ। ਬੈਂਗਣ ਲੈਣੇ ਆ? ਆ ਲੈ ਬੈਂਗਣ, ਆ ਬੈਂਗਣ ਹੀ ਆ। ਹੁਣ ਤੂੰ ਦੱਸ ਕੀ ਲੈਣਾ?
ਕੇਜੀ ਆ ਇਹ? 499 ਕੀ ਆ ਇਹ?
ਇਹ ਹੈਗੀ 500 ਰੁਪਏ ਦੀ ਕਿਲੋ ਜੇ ਇੰਡੀਆ ਹਿਸਾਬ ਤੇ ਲਾਉਣੇ ਤਾਂ।
ਨਹੀਂ ਤੇ ਆਹ
ਵੱਡੀ ਬਣਾਉਣਾ ਤਾਂ ਆਹ ਕੁਛ ਚੱਕ ਲਿਆ।
ਨਹੀਂ ਨਹੀਂ, ਉਹ ਯਾਰ ਨਾ ਭੈਣ ਰਾਤ ਨੂੰ ਕਈ ਵਾਰੀ ਭੁੱਖ ਹੀ ਲੱਗ
ਭੁੱਖ ਵਾਲਾ ਰਾਤ ਨੂੰ 2:30 ਵਜੇ ਰਾਤ ਨੂੰ ਉੱਠਦਾ ਬੰਦਾ, 2:30 ਵਜੇ। ਉਹਨੂੰ 2:30 ਵਜੇ ਉੱਠ ਕੇ ਚਾਹ ਪੀਂਦਾ ਨਾਲ ਵੀ ਭੁਜੀਏ ਦੇ ਨਾਲ। ਕਾਲਾ ਲੱਗਦਾ ਰੰਗ, ਫਿਲਟਰ ਲਾ ਦਈਏ?
ਫਿਲਟਰ ਤਾਂ ਲਾਏਗਾ ਫੇਰ ਹੀ ਸੋਹਣਾ ਲੱਗਣਾ।
ਫਿਲਟਰ ਲਾਉਣਾ ਵੀ, ਮੁੰਡਾ ਕਹਿੰਦਾ ਮੈਂ ਕਾਲਾ ਹੋ ਗਿਆ। ਹਾਲੇ ਤਾਂ ਕਾਕਾ, ਆਹ ਤਾਂ ਤੂੰ UK ਆਇਆ, ਹਾਲੇ ਬੜਾ ਉਹ ਕਾਲਾ ਹੋਣਾ ਤੇਰਾ। ਹਾਲੇ ਤਾਂ ਗੱਲ ਕਰ ਤੂੰ।
ਪਰ ਇੱਥੇ ਗੱਲ ਤਾਂ ਸੁਣ।
ਇੱਥੇ ਮੌਸਮ ਠੰਡਾ। ਹਾਂ।
ਪਰ ਇੱਕ ਗੱਲ ਆ, ਇੱਥੇ ਜ਼ਮਾਨਾ ਹੀ ਕਾਲਾ।
ਯੈਸ ਯੈਸ, ਸਾਗ ਲੈਣਾ ਸਾਗ ਇਹ?
ਆ ਵੇਖੀ ਓਏ, ਇੱਥੇ ਸਾਲੇ ਮੇਰੇ ਵੇਚਦੇ ਫਿਰਦੇ, ਜਪਦੇ ਫਿਰਦੇ ਪਿੰਡ ਆਪਣੇ।
ਪਿੰਡ ਮੁਫਤ ਨਹੀਂ, ਮੁਫਤ ਚ ਨਹੀਂ ਕੋਈ ਲੈਂਦਾ ਐਲੋਵੇਰਾ।
ਸਹੀ ਗੱਲ, ਐਲੋਵੇਰਾ ਵੇਚ।
ਤੇ ਕਿੰਨੇ ਦੀ ਆ? 6.5 ਪਾਉਂਡ ਦੀ।
ਉਹੀ ਗੱਲ।
ਆਪਣੇ ਤੇ ਮੁਫਤ ਨਹੀਂ ਕੋਈ ਲਿਆਂਦਾ ਹੈਗਾ।
ਮੈਂ ਕਹਿਣਾ ਇਹ ਜਪਦੇ ਫਿਰਦੇ ਆ ਵੇਲਾ।
ਇਹ ਮੁੱਲ ਵੇਚਦੇ ਆ ਹਨਾ। ਚੱਲ ਯਾਰ, ਹੋਰ ਕੀ ਲੈਣਾ?
ਕੀ ਵੇਖਦਾ ਵੇਖਣੀ ਹੋਈ ਉਹਦੀ ਉਹ ਤੈਨੂੰ।
ਇਹ ਬਚਪਨ ਵਾਲਾ ਰੂਹ ਅਫਜ਼ਾ ਨਾ ਮਿਲੇ। ਵੇਖੋ ਵੀ ਕਿੰਨੇ ਰੂਹ ਅਫਜ਼ੇ ਪਏ, ਜਿੰਨੇ ਮਰਜ਼ੀ ਚੱਕ ਲਓ।
ਇੱਥੋਂ ਯਾਰ ਇੱਥੇ ਸਾਰਾ ਕੁਝ ਮਿਲ ਜਾਣਾ ਇਹਨਾਂ ਨੂੰ।
ਕਹਿੰਦੇ ਰੂਹ ਅਫਜ਼ਾ ਨਹੀਂ ਮਿਲਦਾ, ਜਿੰਨੇ ਮਰਜ਼ੀ ਚੱਕੋ ਰੂਹ ਅਫਜ਼ਾ। ਬਚਪਨ ਵਾਲਾ, ਇਹ ਸਾਰਾ ਬਚਪਨ ਵਾਲਾ ਹੀ ਆ।
ਆਹ ਕੀ ਜਾਵੇ।
ਸਮਾਨ ਕਿੰਨਾ ਲੈ ਲਿਆ ਤੇ ਹੁਣ ਸਿੱਟੋ ਚ। ਆ ਵੇਖੋ ਬਈ ਓਏ, ਨਹੀਂ ਇਹ ਨਹੀਂ ਯਾਰ, ਆਪਾਂ ਪ੍ਰਮੋਸ਼ਨ ਨਹੀਂ ਕਰਨੀ ਇਹਦੀ। ਐਂ ਕਰ, ਜਿਹੜੇ ਤਾਕਤ ਵਾਲੀ ਚੀਜ਼ ਰੱਖੀਂ ਧਿਆਨ ਦੇ ਨਾਲ, ਇਹ ਨਾ ਫਿਸ ਨਾ ਜਾਵੇ ਆਪਣੀ ਤਾਕਤ ਵਾਲੀ ਚੀਜ਼। ਕਮਲਾ ਮੁੜ ਕੇ ਇਹਦਾ ਜੂਸ ਵਿਚਾਰਾ ਥੱਲੇ ਵਗਦਾ ਫਿਰੇ ਵਿਚਾਰੇ ਦਾ, ਤਾਕਤ ਵਾਲੀ ਚੀਜ਼ ਦਾ।
ਵੀਰ।
ਨਹੀਂ ਨਹੀਂ, ਕੱਲ੍ਹ ਇਹਨਾਂ ਨੂੰ ਮੈਂ ਦਿਹਾੜੀ ਦਵਾਉਂਦਾ ਸੀ, ਫਿਲਮ 'ਚ ਰੋਲ ਸੀਗਾ, 80 ਪਾਉਂਡ ਦੇਣੇ ਸੀਗੇ। ਹਾਂ। ਮੰਨਿਆ ਨਹੀਂ ਹੁਣ, ਦੋਵਾਂ ਨਹੀਂ ਮੰਨੇ, ਮੈਂ ਕਿਹਾ ਸੀ।
ਵੀਰ ਜੀ, 80 ਪਾਉਂਡ ਦੇ ਵਿੱਚ ਕਹਿੰਦਾ ਇੱਕ ਆਪਣਾ ਅੰਗਹੀਣ ਕਰਨਾ ਪੈਣਾ, ਅੰਗ ਦਾਨ ਕਰਨਾ ਪੈਣਾ। ਕਹਿੰਦਾ ਬੀਅਰਡ ਕਟਾ ਕੇ ਤੇ ਫਿਲਮ 'ਚ ਆ ਜਾ।
ਬਾਅਦ 'ਚ ਉਹ ਵਾਲਾ ਡਾਇਲੌਗ ਸੁਣਿਆ, ਉਹ ਜਦੋਂ ਕਹਿੰਦਾ ਸਾਲਾ ਕਿਡਨੀ ਕਹਿੰਦਾ ਚੁਰਾ ਕੇ ਲੈ ਗਿਆ, ਕੈਸੇ ਕੈਸੇ ਲੋਗ ਰਹਤੇ ਹੈਂ ਯਹਾਂ।
ਫਿਲਮ 'ਚ ਰੋਲ ਮਿਲਣਾ ਸੀ, ਫਿਲਮ, ਵੱਡੀ ਫਿਲਮ 'ਚ ਰੋਲ ਮਿਲਣਾ ਸੀ, ਤੁਸੀਂ ਮੰਨੇ ਨਹੀਂ।
ਫਿਲਮ ਤੋਂ ਲੱਗਾ ਹੀਰੋ। ਹਾਂ, ਇਦਾਂ ਦੇ ਫਿਲਮ ਨਾਲੋਂ ਤਾਂ ਬਾਅਦ ਇੱਕ ਦਿਨ ਫਿਲਮ ਚ ਆਉਣਾ ਸੀ, ਮਹੀਨਾ ਮੂੰਹ ਨਹੀਂ ਦਿਖਾਉਣਾ ਸੀ ਕਿਸੇ ਨੂੰ।
ਮੂੰਹ ਮਹੀਨਾ ਛੱਡ, ਤੂੰ ਦੁਨੀਆ ਨੂੰ ਨਹੀਂ ਦਿਖਾਉਣਾ ਸੀ ਸਦਾ ਲਈ।
ਵੀ ਖਰੀਦ ਲਈਆਂ ਕਾਲੀਆਂ ਤੋਰੀਆਂ।
ਤੋਰੀਆਂ ਕਾਲੀਆਂ ਹੀ ਹੁੰਦੀਆਂ, ਹਰੀਆਂ ਕਿਹੜੇ ਪਾਸੇ ਹੁੰਦੀਆਂ?
ਹਰੀਆਂ ਹੁੰਦੀਆਂ ਕਾ, ਤੋਰੀਆਂ ਹਰੀਆਂ ਹੁੰਦੀਆਂ, ਤੋਰੀਆਂ ਹੁੰਦੀਆਂ ਹਰੀਆਂ।
ਗ੍ਰੀਨ ਹੁੰਦਾ, ਬਲੈਕ ਗ੍ਰੀਨ।
ਉਹ ਪਤਾ ਨਹੀਂ ਕਿਹੜੇ ਨੇ ਰੱਖਿਆ ਨਾਂ ਕਾਲੀਆਂ ਤੋਰੀਆਂ, ਹੁੰਦੀਆਂ ਤਾਂ ਹਰੀਆਂ ਤੋਰੀਆਂ ਹੀ ਆ।
Black green.
Green. ਉਹਨਾਂ ਨੂੰ ਲਿਖਣਾ ਚਾਹੀਦਾ ਵੀ ਹਰੀਆਂ ਤੋਰੀਆਂ।
ਇੱਥੇ ਤਾਂ ਨਹੀਂ ਆਉਂਦਾ ਇਹ।
ਇੱਥੇ ਵੀਰੇ ਫਿਲਟਰ ਲਾਇਆ ਇਹ।
ਸਵਾਹ ਲਾਇਆ ਫਿਲਟਰ।
ਫਿਲਟਰ ਲਾਇਆ, ਵੀਡੀਓ ਤੇ ਤਾਂ ਸਾਫ਼ ਆ ਰਹੀ ਆ।
ਲੱਗਦਾ ਪਿਆ।
ਵੀਰੇ
ਫਰਕ ਹੁੰਦਾ ਨਾ, ਇੱਕੋ ਜਿਹਾ ਲੱਗਦਾ।
ਫਿਲਟਰ ਲਾਇਆ ਤੇ ਮੁੰਡੇ ਨੇ ਕਹਿੰਦੇ ਖਰੀਦ ਲਈ ਸਬਜ਼ੀ। ਵੇਲਾ ਇੱਥੇ ਆ ਕੇ ਵੇਲਾ ਬੰਦੇ ਨੂੰ ਕੰਮ ਕਰਨੇ ਪੈਂਦੇ ਨਾ। ਇੰਡੀਆ ਘਰਦਿਆਂ ਨੂੰ ਕਹਿਣਾ, ਜਾਓ ਯਾਰ ਸਬਜ਼ੀ ਲੈ ਆਓ, ਉਹ ਲੈ ਆਓ, ਲੈ ਸਾਡਾ ਨਹੀਂ ਹੁੰਦਾਗਾ, ਇਹ ਆ ਉਹ ਆ, ਤੇ ਇੱਥੇ ਆਪ ਨੂੰ ਕਰਨਾ ਪੈਂਦਾ ਨਾ।
ਹੋਰ ਇੱਥੇ ਉੱਥੇ ਸਾਡੇ ਤੈਨੂੰ ਪਤਾ ਘਰ ਦੇ ਜਮਾਂ ਨਾਲ।
ਉੱਥੇ ਨਾਲੇ ਮੋਟਰਸਾਈਕਲ ਤੇ ਜਾਣਾ ਹਨਾ, ਤੁਰ ਕੇ ਵੀ ਨਹੀਂ ਜਾਣਾ।
ਨਹੀਂ, ਚੱਲ ਮੇਰਾ ਤਾਂ ਘਰੇ
ਤੇ ਮੋਟਰਸਾਈਕਲ ਤੇ ਮਾਰਨੀ ਕਿੱਕ, 40 ਸਬਜ਼ੀ ਲੈਣ, ਲਟਰਾਂ ਪਟਰਾਂ ਲੈ ਆਉਣਾ, ਤੇ ਇੱਥੇ ਤੁਰ ਕੇ ਜਾਣਾ ਪੈਂਦਾ। ਨਹੀਂ, ਅਸੀਂ ਬੱਸ ਤੇ ਵੀ ਜਾ ਸਕਦੇ ਹਾਂ ਅਸੀਂ, ਪਰ ਬੱਸ ਤੇ ਵੈਸੇ ਨਹੀਂ ਗਏ ਅਸੀਂ। ਕਿਹੜਾ ਤੁਰ ਫਿਰ ਕੇ ਮੇਲਾ ਵੇਖਣਾ, ਉਹ ਸਵਾਦ ਮੇਲੇ ਤੁਰ ਫਿਰ ਕੇ ਹੀ ਆ, ਉਹ ਸਵਾਦ ਬੱਸ 'ਚ ਨਹੀਂ ਆਉਂਦਾ ਨਾ।
ਬੱਸ ਤੇ ਕੀ ਕਰਨਾ, ਨੇੜੇ ਤਾਂ ਸੀ ਆਪਣਾ ਹੁਣ ਤਾਂ ਚੱਲ ਅੱਗੇ ਥੋੜਾ ਦੂਰ ਹੁੰਦਾ ਸੀ ਆਪਣਾ।
ਹਾਂ, ਹੁਣ ਆਪਾਂ ਨੇੜੇ ਆ। ਤੇ ਹਾਸੀਆਂ ਖੇਡੀਆਂ ਅਸੀਂ ਲਾਈਆਂ। ਤੇ ਕੁਛ ਕਹਿਣਾ ਚਾਹੁੰਦਾ ਤੂੰ?
ਕਹਿਣਾ ਕੀ ਜਾਣਾ।
ਅੱਜ ਮੁੰਡੇ ਦੀ ਕੰਮ ਤੋਂ ਹੀ ਛੁੱਟੀ।
ਹਾਂ।
ਅੱਜ ਕੀ ਕੀਤਾ? ਸੁੱਤਾ।
ਜੋ ਅਪਾਇੰਟਮੈਂਟ ਦੀ ਮੈਂ ਕਿੱਥੇ ਸੁੱਤਾ?
ਸੁੱਤਾ, ਉੱਠਿਆ ਵਿਚਾਰਾ, ਟਾਈਮ ਹੀ ਛੁੱਟੀ ਉਵੇਂ ਗਈ।
ਮੇਰੀ ਤਾਂ ਅਪਾਇੰਟਮੈਂਟ ਤੇ ਲੰਘ ਗਿਆ ਕੰਮ।
ਚੱਲ ਕੋਈ ਨਾ।